ਚੰਨ ਚੜ੍ਹਿਆ ਬਾਪ ਦੇ ਵਿਹੜੇ, ਵੀਰ ਘਰ ਪੁੱਤ ਜੰਮਿਆ। ਚੰਨ ਚੜ੍ਹਿਆ ਬਾਪ ਦੇ ਵਿਹੜੇ, ਵੀਰ ਘਰ ਪੁੱਤ ਜੰਮਿਆ। ਬਾਪੂ ਮੱਝੀਆਂ ਦੇ ਸੰਗਲ ਫੜਾਵੇ, ਵੀਰ ਘਰ ਪੁੱਤ ਜੰਮਿਆ। ਬਾਪੂ ਮੱਝੀਆਂ ਦੇ ਸੰਗਲ ਫੜਾਵੇ, ਵੀਰ ਘਰ ਪੁੱਤ ਜੰਮਿਆ। ਪੁੱਤ ਵੀਰ ਦਾ ਭਤੀਜਾ ਮੇਰਾ, ਘਰ ਘਰ ਵੰਡਾਂ ਰਿਓੜੀਆਂ। ਪੁੱਤ ਵੀਰ ਦਾ ਭਤੀਜਾ ਮੇਰਾ, ਘਰ ਘਰ ਵੰਡਾਂ ਰਿਓੜੀਆਂ। ਵੀਰਾਂ ਨਾਲੋਂ ਨੇ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ। ਵੀਰਾਂ ਨਾਲੋਂ ਨੇ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ। ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਮੈਂ ਮੰਗਾਂ ਭਤੀਜੇ ਚਾਰ ਨੀ। ਜਦ ਭੂਆ ਕਹਿੰਦੇ ਦਿੰਦੇ ਕਾਲਜਾ ਠਾਰ ਨੀ, ਜਦ ਭੂਆ ਕਹਿੰਦੇ ਦਿੰਦੇ ਕਾਲਜਾ ਠਾਰ ਨੀ। ਨੀ ਤੂੰ ਬੋਲ ਬੋਲ ਬੋਲ, ਨੀ ਤੂੰ ਹੌਲੀ ਹੌਲੀ ਬੋਲ, ਬੋਲ ਬੋਲ ਬੋਲ, ਨੀ ਤੂੰ ਹੌਲੀ ਹੌਲੀ ਬੋਲ, ਮੇਰਾ ਦਿਲ ਧੜਕੇ। ਆਜਾ ਨੱਚ ਲੈ ਲੋਹੜੀ 'ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਲੋਹੜੀ 'ਚ ਮੇਰੀ ਬਾਂਹ ਫੜ ਕੇ। ਨੀ ਮੈਂ ਗੁੜ ਵੰਡਾਂ, ਨੀ ਮੈਂ ਰਿਓੜੀਆਂ ਵੰਡਾਂ, ਨੀ ਮੈਂ ਗੁੜ ਵੰਡਾਂ, ਨੀ ਮੈਂ ਰਿਓੜੀਆਂ ਵੰਡਾਂ, ਘਰ ਵਿੱਚ ਮੇਰੇ ਭਤੀਜੇ ਖੇਡਣ, ਸੁੱਖ ਇਹਨਾਂ ਦੀ ਮੰਗਾਂ। ਮੇਰਾ ਪੈਰ ਨਾ ਖੁਸ਼ੀ ਦੇ ਵਿੱਚ ਲੱਗਦਾ, ਘਰ ਘਰ ਵੰਡਾਂ ਰਿਓੜੀਆਂ। ਮੇਰਾ ਪੈਰ ਨਾ ਖੁਸ਼ੀ ਦੇ ਵਿੱਚ ਲੱਗਦਾ, ਘਰ ਘਰ ਵੰਡਾਂ ਰਿਓੜੀਆਂ। ਢਾਈਆਂ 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 ਨੀ ਅੱਜ ਘਰ ਬਾਬਲ ਦੇ, ਰੱਬ ਨੇ ਰੌਣਕਾਂ ਲਾਈਆਂ ਨੀ।
ਜੀ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਕਿਸ ਤਰ੍ਹਾਂ ਦੀ ਲੱਗੀ ਵੀਡੀਓ, ਲਾਈਕ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।